Sonu Sito wala, ਜਿਸ ਦੀਆਂ ਵੀਡੀਓ ਤੁਸੀਂ ਅਕਸਰ ਹੀ ਇੰਟਰਨੈਟ ਉੱਪਰ ਖਾਸੀਆਂ ਵਾਇਰਲ ਹੁੰਦੀਆਂ ਹੋਣੀਆਂ ਦੇਖੀਆਂ ਨੇ। ਕੁਝ ਦਿਨ ਪਹਿਲਾਂ Sonu sito wala ਦਾ ਇੱਕ ਅਖਾੜਾ ਵੀ ਲਾਈਵ ਲੱਗਿਆ ਸੀ, ਉਹ ਵੀ ਤੁਹਾਡੇ ਤੱਕ ਅਸੀਂ ਵੀਡੀਓ ਲੈ ਕੇ ਆਏ ਸਾਂ। ਹੁਣ ਹਾਲ ਹੀ ਵਿੱਚ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵਿੱਚ ਦੇਖਿਆ ਜਾਂਦਾ ਹੈ ਕਿ ਇੱਕ ਟੋਲ ਪਲਾਜ਼ੇ ਤੇ ਜਦੋਂ Sonu sito wala ਪਹੁੰਚਦਾ ਤੇ ਤਾਂ ਉਸ ਦਾ ਨਾਲ ਜੋ ਇੱਕ ਸਾਥੀ ਹੁੰਦਾ ਹੈ, ਉਹ ਗੱਡੀ ਚਲਾ ਰਿਹਾ ਹੁੰਦਾ ਹੈ ਤੇ ਜਦੋਂ ਟੋਲ ਪਲਾਜ਼ੇ ਤੇ ਪਰਚੀ ਕੱਟਣ ਦੀ ਵਾਰੀ ਆਉਂਦੀ ਹੈ ਤਾਂ ਕਹਿੰਦਾ Sonu sito wala। ਤੇ ਦੇਖੋ ਟੋਲ ਪਲਾਜ਼ੇ ਵਾਲਾ ਵੀ Sonu sito wala ਨੂੰ ਜਾਣਦਾ ਹੁੰਦਾ ਤੇ ਹੱਥ ਮਿਲਾਉਂਦਾ ਹੈ ਤੇ ਅੱਗੋਂ ਟੋਲ ਵਾਲਾ ਅੱਗੋਂ ਗੇਟ ਚੱਕ ਦਿੰਦਾ ਤੇ ਟੋਲ ਵਾਲੀ ਗੱਡੀ ਉਵੇਂ ਹੀ ਟਪਾ ਦਿੰਦਾ ਹੈ। ਮਤਲਬ ਕਿ ਟੋਲ ਟੈਕਸ ਨਹੀਂ ਲੈਂਦਾ Sonu sito wala ਦਾ ਨਾਂ ਸੁਣ ਕੇ ਤੇ Sonu sito wala ਨੂੰ ਮਿਲ ਕੇ। ਦੇਖੋ ਅੱਜ ਕੱਲ੍ਹ ਇੰਨੀ ਚੜ੍ਹਾਈ ਆ Sonu sito wala ਦੀ ਵੀ। ਕੌਣ ਕੌਣ Sonu sito wala ਦਾ ਫੈਨ ਆ, ਕਮੈਂਟਾਂ ਵਿੱਚ ਦੱਸਿਓ ਜਰੂਰ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜਰੂਰ ਕਰ ਲਿਓ। ਧੰਨਵਾਦ।
Sonu sito ਵਾਲੇ ਦਾ ਟੋਲ ਪਲਾਜ਼ਾ ਤੇ ਵੀ ਨਾਂ ਚੱਲਦਾ ਜੀ, ਵੇਖੋ ਜੀ।
ਹਾਂਜੀ, ਕੀ ਹਾਲ ਆ? ਵਧੀਆ ਵਧੀਆ ਭਰਾ, ਹੋਰ?
Sonu sito wala.
ਕੀ ਹਾਲ ਦੋਸਤੋ?
ਮਾਮਾ ਪਤਾ ਨਹੀਂ Sonu sito wala ਦਾ।
ਓਕੇ ਆ, ਲੱਗ ਗਿਆ ਪਤਾ? ਚਲੋ ਜੀ, ਧੰਨਵਾਦ।